ਆ ਬੁੱਢਾ ਦਰਿਆ ਜਿਹੜਾ ਨਾਲਾ ਬਣ ਗਿਆ ਆ ਦੇਖ ਲੋ ਆ ਸੱਤ ਲੋ ਜਾਂਦਾ ਇਧਰਲੇ ਪਾਸੇ ਤੇ ਆ ਵਿੱਚ ਆ ਕੇ ਪੈਣ ਲੱਗ ਗਿਆ ਦੇ ਬੁੱਢਾ ਨਾਲਾ ਜ਼ਹਿਰ ਸਾਰੀ ਫੈਕਟਰੀਆਂ ਦੀ ਜ਼ਹਿਰ ਇੱਥੇ ਹਜ਼ਾਰਾਂ ਡੰਗ ਫੈਕਟਰੀਆਂ ਡੈਰੀਆਂ ਦਾ ਗੋਹਾ ਮੱਝਾਂ ਦਾ ਮੂਤ ਲੋਕਾਂ ਦੀ ਟੱਟੀ ਟੁੱਟੀ ਮੂਤ ਪਿਸ਼ਾਬ ਹਸਪਤਾਲਾਂ ਜਿੰਨਾ ਕਚਰਾ ਜਿੰਨਾ ਗੰਦ ਜੋ ਆਉਂਦਾ ਸਾਰਾ ਆ ਇਥੋਂ ਅਸੀਂ ਬਲੀਪੁਰ ਪਿੰਡ ਖੜੇ ਆ ਬਲੀਪੁਰ ਤੋਂ ਕਸਾਵਾਦ ਤੋਂ ਪੱਟੀਆਂ ਤੋਂ ਕਈ ਥਾਵਾਂ ਤੋਂ ਇਥੋਂ ਲੁਧਿਆਣੇ ਦੇ ਵਿੱਚ ਇੱਥੇ ਆ ਜ਼ਹਿਰ ਸਾਰੀ ਕੈਮੀਕਲ ਇਹ ਜਿਹੜਾ ਅਤਵਾਦ ਆ ਇਹ ਅਤਵਾਦ ਆ ਅਸਲ ਇਹ ਉਹ ਅਤਵਾਦ ਹੈ ਜਿਹੜਾ ਪੰਜਾਬ ਦੀ ਨਹਲ ਕੁਸ਼ੀ ਕਰ ਰਿਹਾ ਹੈ ਫਰੀਦਪੁਰ ਲੁਧਿਆਣਾ ਮੋਗਾ ਫਰੀਦਕੋਟ ਮੁਕਸਰ ਹੋਰ ਫਾਲਕਾ ਦੇ ਰਾਸਤਾਂ ਤੱਕ ਲੋਕ ਪਾਣੀ ਪੀਂਦੇ ਧਰਤੀ ਨੂੰ ਕੈਂਸਰ ਪਸ਼ੂਆਂ ਨੂੰ ਕੈਂਸਰ ਮੱਛੀਆਂ ਜਿਹੜੀਆਂ ਹਰੀ ਗੇ ਪੱਤਨਾ ਬਗਿਆ ਤਾਜ਼ੀਆਂ ਉਹਨਾਂ ਨੂੰ ਕੈਂਸਰ ਜਪਾਗ ਜਿਹੜੇ ਆਪਾਹ ਜੈ ਪੈਦਾ ਹੁੰਦੇ ਨੇ ਲੂਲੇ ਲੰਗੜੇ ਇੰਨੇ ਕਾਣੇ ਹੱਡੀਆਂ ਦੇ ਰੋਗ ਚਮੜੀ ਦੇ ਰੋਗ ਪਤਾ ਨਹੀਂ ਕਿਹੜੀਆਂ ਕਿੜੀਆਂ ਬਿਮਾਰੀਆਂ ਕਾਲੀ ਪੀਡੀਓ ਸ਼ੂਗਰ ਕੈਂਸਰ ਪਤਾ ਹੀ ਨਹੀਂ ਸਮਝ ਵੀ ਨਹੀਂ ਆਉਂਦੀ ਡਾਕਟਰਾਂ ਨੂੰ ਕਿਹੜੀਆਂ ਕਿੜੀਆਂ ਬਿਮਾਰੀਆਂ ਲੋਕਾਂ ਨੂੰ ਚਿੰਮੜ ਰਹੀਆਂ ਆਹ ਜ਼ਹਿਰ ਦੇ ਨਾਲ ਆਖਤ ਬਾਦ ਦੇ ਨਾਲ ਆਹ ਦੇਖ ਲੋ ਇੱਥੇ ਸੱਤ ਮੈਂਬਰੀ ਕਮੇਟੀ ਬਣੀ ਰਾਨ ਸਵਾਦੀ ਕਮੇਟੀ ਬਣਾਏਗੀ ਬੁੱਢੇ ਦਰਿਆ ਦੀ ਕਮੇਟੀ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਗਵਾਈ ਚ ਚਾਰ ਪੰਜ ਐਮਐਲ ਇਥੋਂ ਦੇ ਲੈ ਕੇ ਲੁਧਿਆਣੇ ਦੇ ਕੁਝ ਹੋਰ ਐਮਐਲ ਏ ਮੰਤਰੀ ਲੈ ਕੇ 2.5 ਸਾਲ ਹੋ ਗਏ ਕੋਈ ਕਾਰਵਾਈ ਨਹੀਂ ਸਾਡੇ ਨਾਲ ਐਸੇ ਥਾਂ ਦੇ ਉੱਤੇ ਮੈਂ 16 ਦਾ ਇੱਥੇ ਆਉਣਾ 16 ਤੋਂ ਲੈ ਕੇ ਲਗਾਤਾਰ ਮੈਨੂੰ 8 ਸਾਲ ਹੋ ਗਏ ਸਾਡਾ ਕੁਲਤਾਰ ਸੰਧਵਾ ਵੀ ਕਦੇ ਭਵੰਤਮਾਨ ਦੀ ਮੀਤਹੇਰ ਵੀ ਚੀਮੇ ਅਰ ਗੇਰਮੋਲਗਨ ਮਾਨ ਵਰ ਗਿਆ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਜ਼ਹਿਰ ਲੋਕਾਂ ਨੂੰ ਦਿੱਤਾ ਜਾ ਰਿਹਾ ਹੁਣ ਇਹਦੀ ਸਰਕਾਰ ਹੈ ਹੁਣ ਸਭ ਚੁੱਪ ਨੇ गांव ਕਾਰਨ ਕੀ ਆ ਉਹ ਦਿਲੋਂ ਫੋਨ ਖੜਕਦਾ ਸਾਰੇ ਲੱਤਾਂ ਕੰਬਣ ਲੱਗ ਜਾਂਦੀਆਂ ਐ ਐਥੇ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋਈ ਐਮਐਲਏ ਕੋਈ ਐਮਪੀ ਕੋਈ ਨਹੀਂ ਖੜਦਾ ਬਲਵੀਰ ਸਿੰਘ ਸਿਚਾ ਰਾਸਵਾਂ ਮੈਂਬਰ ਚਾਰ ਵਾਰੀ ਇੱਥੇ ਆ ਕੇ ਮੁੜ ਗਿਆ ਕਿੱਛੇ ਗੇ ਭਾਈ ਤੇਰੇ ਧਰਤੀ ਹਵਾ ਪਾਣੀ ਪਹਚਾਉਣ ਦੇ ਦਾਅਵੇ ਕਰਨੀਆਂ ਗੱਲਾਂ ਕਰਨ ਵਾਲੇ ਮੈਨੂੰ ਕਹਣਗੇ ਤੂੰ ਬਲਵੀਰ ਸਿੰਘ ਸਿਚਾ ਨੂੰ ਐ ਬੋਲਦਾ ਉਹ ਭਾਈ ਐਮਪੀ ਬਣਾਇਆ ਰਾਸਵਾਂ ਐਮਪੀ ਆ ਬੜੇ ਲੰਮੇ ਸਬਦ ਰਾਲਾ ਪਾਉਂਦੇ ਆ ਰਹੇ ਨੇ ਇੱਥੇ ਕਿਉਂ ਨਹੀਂ ਇੱਥੇ ਕੋ ਬੋਲਤੀ ਬੰਦ ਹੋ ਜਾਂਦੇ ਬਈ ਇਹਨਾਂ ਲੋਕਾਂ ਦੀ ਗੱਲ ਆ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਅਮਰਤ ਸ਼ਾਹ ਦਾ ਯਾਰ ਆ ਮੈਂ ਮੋਦੀ ਦਾ ਯਾਰ ਆ ਮੈਂ ਆਇਆ ਕਰਦੂ ਮੈਂ ਪੰਜਾਬ ਦਾ ਕਰਦੂ ਜੇ ਤੇਰੇ ਜਾਨ ਆ ਲੱਤਾਂ ਤੇ ਤੇਰੇ ਚ ਦਮ ਹੈ ਮਰਦ ਦਾ ਬੱਚਾ ਕੋਈ ਖੂਨ ਤਾਂ ਤੇਰਾ ਬੁੱਤ ਨਾਲ ਹੀ ਆ ਉਹ ਮੈਨੂੰ ਪਤਾ ਹੀ ਉੱਤੇ ਤੋਂ ਹੋਣਾ ਕੱਖ ਨਹੀਂ ਗੱਲਾਂ ਹੀ ਕੱਲੀਆਂ ਤਾਂ ਆ ਜ਼ਹਿਰ ਆ ਤਵਾਦ ਰੋਕ ਕੇ ਦਿਖਾ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਆ ਕੈਂਸਰ ਦੇ ਨਾਲ ਆ ਜ਼ਹਿਰ ਦੇ ਨਾਲ ਆ ਜਿਹੜੀ ਪੰਜਾਬ ਦੇ ਨਾਲ ਕੋਈ ਕੀਤੀ ਜਾ ਰਹੀ ਹੈ ਇਹ ਰੋਕ ਕੇ ਦਿਖਾ ਤੇਰੇ ਜਿਹੇ ਹਿੰਮਤ ਹੈ ਰਾਜੇ ਬੜਿੰਗ ਨੂੰ ਕਹਿਣਾ ਚਾਹਣਾ ਐ ਪੀਆ ਤੂੰ ਲੁਧਿਆਣਾ ਚੁਣਿਆ ਹੋਇਆ ਕਦੇ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇੜੀ ਤੇ ਕਦੇ ਜੂਸ ਪੀਣ ਲੱਗ ਗਿਆ ਕਦੇ ਸਮੋਸਾ ਖਾਣ ਲੱਗ ਗਿਆ ਡਰਾਮੇ ਛੜਦੇ ਡਰਾਮੇ ਕਦੇ ਇੰਟਰਵਿਊ ਚ ਕਹਿਣਾ ਕਿ ਮੇਰੀ ਘਰ ਵਾਲੀ ਮੇਰੀ ਜਨਾਨੀ ਬਹੁਤ ਸੋਹਣੀ ਆ ਜੀ ਲੋਕ ਇਹਨੂੰ ਦੇਖਣ ਹੀ ਆ ਜਾਂਦੇ ਸੀ ਰੇਲੀਆਂ ਚ ਲੋਕ ਵੀ ਉਹ ਜੀ ਆ ਲੋਕਾਂ ਕੋਲ ਮੁੱਦੇ ਕੜਿਆ ਭਵੰਤਮਾਨ ਦੇ ਗੱਪ ਚੁਟਕਲੇ ਕਹਾਣੀਆਂ ਰਾਜੇ ਪਟੰਗ ਦੇ ਡਰਾਮੇ ਅਰਮਨੀ ਦੀ ਬੱਟੂ ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ ਗੱਪ ਆਹ ਆ ਜਰ ਆਹੀ ਮੁੱਦੇ ਮੈਂ ਚਾਹਦਾ ਰਿਹਾ ਵੋਟਾਂ ਚਾਹੀ ਮੁੱਦੇ ਮੈਂ ਚਾਹਦਾ ਲੋਕੋ ਸਦਾ ਧਰਤੀ ਤੇ ਢੋਪਾਣੀ ਮੋੱਕ ਗਿਆ ਉਹ ਧਰਤੀ ਪੰਜਰ ਹੋ ਗਈ ਸੋਣਾ ਪਾਣੀ ਜ਼ਹਿਰ ਬਣਾਤਾ ਉਹ ਸੋਡੀਆਂ ਨਸਲਾਂ ਮਾਰੀਆਂ ਜਾ ਰਹੀਆਂ ਨੇ ਸੋਨੂੰ ਪ੍ਰਵਾਸ ਕੀਤਾ ਜਾ ਰਿਹਾ ਸੋਡੀ ਜੜ ਪੱਟੀ ਜਾ ਰਹੀ ਹੈ ਨਾ ਸੋਡੀ ਧਰਤੀ ਨਾ ਫਸਲਾਂ ਨਾ ਕੱਖ ਨਹੀਂ ਰਹਿਣਾ ਓਏ ਆ ਮੁੱਦੇ ਬਣੇ ਉਹ ਚੋਣਾਂ ਦੇ ਵਿੱਚ ਆ ਮੁੱਦੇ ਹੁੰਦੇ ਆ ਚੋਣਾਂ ਦੇ ਬੇਲਜਗਾਰੀ ਪ੍ਰਵਾਸ ਕਿਸਾਨੀ ਮਜ਼ਦੂਰੀ ਆ ਪਾਣੀ ਪਹਿਲਾਂ ਪਾਣੀ ਜੀਓ ਹੈ ਜੱਟ ਹਰਿਆ ਸਭ ਕੋਏ ਇਹ ਪਾਣੀ ਆ ਤਾਂ ਜੀਵਨ ਆ ਗਰਵਾਣੀ ਕਹਿੰਦੇ ਪਵਨ ਗੁਰੂ ਪਾਣੀ ਕਿਤਾ ਮਾਤਾ ਧਰਤ ਮਾਤਾ ਉਹ ਸੁਣਾ ਪਿਓ ਮਾਰਿਆ ਜਾ ਰਿਹਾ ਪਾਣੀ ਆ ਦੇਖ ਆ ਉਹ ਆਉਂਦਾ ਥੱਪ ਰੋ ਤੇ ਆ ਆ ਗਿਆ ਇੱਥੇ ਬੁੱਢਾ ਤਰਿਆ ਆਵਲੀ ਪਰ ਪਿੰਡ ਖੜੇ ਆ ਐਲਾਨ ਸੁਣ ਲਓ ਹੁਣ ਪੰਜਾਬ ਦੇ ਲੋਕੋ ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਮਾੜੀ ਮੋਟੀ ਥੋੜੇ ਅੰਦਰ ਇੱਥੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਤਰ ਕੱਲੇ ਪੈਸੇ ਮਗਰ ਨਾ ਭੱਜੇ ਫਿਰੋ ਪੈਸੇ ਲਾ ਕੇ ਵੀ ਆਪਣੇ ਜਵਾਕ ਨਹੀਂ ਬਚਾ ਸਕੋਗੇ ਓਏ ਡਾਕਟਰਾਂ ਦੇ ਘਰ ਭਰੀ ਜਾਂਨੇ ਹੋ ਹਸਪਤਾਲ ਭਰੇ ਪਏ ਆ ਛੋੜੇ ਜਵਾਕ ਮਰੀ ਜਾਂਦੇ ਤੁਸੀਂ ਆਪ ਮਰੀ ਜਾਂਦੇ ਬਿਮਾਰੀਆਂ ਦੇ ਨਾਲ 15 ਅਗਸਤ ਨੂੰ ਐਲਾਨ ਕੀਤਾ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ 15 ਅਗਸਤ ਨੂੰ ਮਾਰਚ ਰੱਖਿਆ ਕਰਤਾਰ ਸਿੰਘ ਸ਼ਿਦ ਕਰਤਾਰ ਸਿੰਘ ਸਰਾਬੇ ਦੇ ਪੁੱਤ ਤੋਂ ਲੈ ਕੇ ਸ਼ਿਦ ਉਦਮ ਸਿੰਘ ਦੇ ਪੁੱਤ ਤੱਕ 15 ਅਗਸਤ ਨੂੰ ਲੁਧਿਆਣੇ ਇਕੱਠਾ ਹੋਣਾ ਹੈ 15 ਸਤੰਬਰ ਤੱਕ ਜੇ ਸਰਕਾਰ ਆ ਜ਼ਹਿਰ ਆ ਬੁੱਢਾ ਨਾਲਾ ਬੰਦ ਨਹੀਂ ਕਰਦੀ ਆ ਇਹਦੇ ਚ ਆ ਸਤਲੁਜ ਪੈਣ ਤੋਂ 15 ਸਤੰਬਰ ਨੂੰ ਬੰਨ ਮਾਰਾਂਗੇ ਉੱਥੇ ਬੁੱਡੇ ਦਰਿਆ ਦੀ ਬਿਲਕੁਲ ਜੜਤ ਜਿੱਥੋਂ ਲੁਧਿਆਣੇ ਦੇ ਵਿੱਚ ਵੜਦਾ ਉੱਥੇ ਮਾਰਾਂਗੇ ਮੈਂ ਇੱਥੇ ਨਹੀਂ ਇਹ ਲੋਕਾਂ ਦੇ ਖੇਤਾਂ ਦੇ ਵੜ ਜੂਗਾ ਉੱਥੇ ਮਾਰਾਂਗੇ ਪੰਜਾਬ ਦੇ ਦਰਦਮੰਦ ਲੋਕੋ ਪੰਜਾਬ ਦੇ ਗੈਰਤਮੰਦ ਲੋਕੋ ਪੰਜਾਬ ਦੇ ਅਣਖੀ ਜਾਰੂ ਲੋਕੋ ਆਪਣੀ ਅਣਖ ਨੂੰ ਚ ਜੁੜਾ ਮਾਰੋ ਅੰਦਰੋਂ ਹਰੂਣਾ ਮਾਰੋ ਅੰਦਰੋਂ ਉਹ ਮਰੀ ਜਾਂ ਨੌਕਰਾਂ ਦੇ ਕੁੰਡੇ ਲਾ ਕੇ ਨਹੀਂ ਉਹ ਗੱਲ ਬਣਨੀ ਕਹ ਰਾਜ ਬੈਠੀ ਮਰ ਜੋਗੇ ਆ ਪਾਣੀ ਪੀ ਕੇ ਓਏ 24 ਘੰਟੇ ਦਾ ਆਪਾ ਪਾਣੀ ਵਰਤਦੇ ਆ ਫਸਲਾਂ ਨੂੰ ਪਾਣੀ ਨਾਜ ਪਾਣੀ ਉਹ ਆਪਾਂ ਕਣਕਾਂ ਪਾਣੀ ਵਾਲੀਆਂ ਹੀ ਪੀਣੇ ਆ ਖਾਣੇ ਆ ਉਹ ਉਹ ਹੀ ਤੁਸੀਂ ਦਾਲਾਂ ਸਬਜ਼ੀਆਂ ਨੂੰ ਲਾਉਣੇ ਉਹੀ ਦਾਲਾਂ ਸਬਜ਼ੀਆਂ ਖਾਣੇ ਉਹੀ ਪਤਾ ਉਹ ਥੋੜੀ ਧਰਤੀ ਨੂੰ ਕੈਂਸਲ ਹੋ ਗਿਆ ਥੋੜੇ ਬਾਂਝ ਪਣ ਆਉਣ ਲੱਗ ਗਿਆ ਉਹ ਬੱਚੇ ਪੈਦਾ ਹਣੋਂ ਹਟ ਕੇ ਸਾਡੀਆਂ ਕੁੜੀਆਂ ਬੁੜੀਆਂ ਕੋਲੋਂ ਸਾਡੇ ਨੌਜਵਾਨਾਂ ਦੇ ਵਿੱਚ ਹਾਰਮੋਨ ਸਾਡੇ ਤੱਤ ਖਤਮ ਹੋ ਗਏ ਸਿਕਰਾਣੂ ਖਤਮ ਹੋ ਗਏ ਬੱਚਾ ਪੈਦਾ ਕਰਨ ਵਾਲੇ ਆਹ ਪਾਣੀ ਹੈ ਜ਼ਹਿਰਾਂ ਪੀ ਕੇ ਓਏ ਫਿਰ ਇਸ ਕਰਕੇ 15 ਅਗਸਤ ਤੇ 15 ਸਤੰਬਰ ਦੋ ਤਰੀਕਾਂ ਅਸੀਂ ਐਲਾਨ ਕੀਤੀਆਂ ਜੇ 15 ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ 15 ਸਤੰਬਰ ਨੂੰ ਬੰਨ ਮਾਰਾਂਗੇ ਉਦ ਦੇ ਪੈਰ ਜੁੱਤੀ ਨਾ ਪਾਇਆ ਓਏ ਇਹ ਮਸਲਾ ਮਨੁਖਤਰੀ ਭਲਾਈ ਦਾ ਓਏ ਪਾਣੀ ਹਿੰਦੂ ਮੁਸਲਮਾਨ ਸਿੱਖ ਨੇ ਸਭ ਨੇ ਪੀਣਾ ਵੀਰ ਨੇ ਗਰੀਬ ਨੇ ਸਭ ਨੇ ਪੀਣਾ ਪਾਣੀ ਦੀ ਕੋਈ ਧਰਮ ਕੋਈ ਜਾਤ ਨਹੀਂ ਪਾਣੀ ਹਰ ਇੱਕ ਇਨਸਾਨ ਨੂੰ ਜੀਵ ਜੰਤੂ ਨੂੰ ਪਸ਼ੂ ਪੰਛੀ ਨੂੰ ਬਨਸਪਤੀ ਨੂੰ ਅਨਾਜਾਂ ਨੂੰ ਫਸਲਾਂ ਨੂੰ ਸਾਰਿਆਂ ਨੂੰ ਜੀਵਨ ਬਖਸ਼ਦਾ ਓਏ ਇਸ ਲਈ ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਓਏ ਇਹ ਸਾਰੇ ਕਸ ਤੋਂ ਉੱਪਰ ਉੱਠ ਕੇ ਆਪਣੀਆਂ ਨਸਲਾਂ ਫਸਲਾਂ ਧਰਤੀ ਵਿਰਾਸਤ ਨੂੰ ਬਚਾਉਣ ਦੇ ਲਈ 15 ਸਤੰਬਰ ਨੂੰ ਦੇ 15 ਅਗਸਤ ਨੂੰ ਸਾਡਾ ਸਾਥ ਦਿਓ ਉਦੋਂ ਪਹਿਲਾਂ ਸਾਰੇ ਐਮਐਲਏ ਨੂੰ ਮਿਲਾਂਗੇ ਉਦੋਂ ਪਹਿਲਾਂ ਅਸੀਂ ਆ ਇੱਥੋਂ ਕੈਂਟਰ ਭਰ ਕੇ ਲੈ ਕੇ ਜਾਇਆ ਕਰਾਂਗੇ ਪਾਣੀ ਦਾ ਹਰ ਇੱਕ ਐਮਐਲ ਦੇ ਬਾਰਤ ਖੜਾ ਕਰਾਂਗੇ ਲੈ ਜਾ ਕੇ ਵੀ ਆ ਚੱਕ ਕੋਈ ਪਾਣੀ ਪੀਉ ਤੇਰੇ ਨਾਲ ਨਾ ਹੋ ਆਪਣੇ ਜਵਾਕਾਂ ਨੂੰ ਪਿਉਣ ਨਾਲ ਜੇ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਪਿਆਰ ਰਹੀਆਂ ਨਾ ਮੰਨਣਾ ਕਿ ਉਹਨੇ ਬਾਟ ਢੇਰੀ ਕਰਕੇ ਆਵਾਂਗੇ ਆ ਇੱਥੇ ਬਾਈ ਖੜਿਆ ਨਹੀਂ ਜਾਂਦਾ ਇੱਥੇ ਐਡੀ ਦੂਰ ਖੜੇ ਆ ਆ ਇੱਥੋਂ ਹਵਾ ਚੜਦੀ ਐ ਨੱਕ ਨੂੰ ਮੁਸ਼ਕਾਂ ਸੰਗ ਮੱਚਦਾ ਅੱਖਾਂ ਮੱਚਦੀਆਂ ਕੁ ਰਾਤ ਮੈਨੂੰ ਲੱਗਦਾ ਤੁਸੀਂ ਪਾ ਦਿਓ ਇੱਕ ਬੰਦਾ ਜੇ ਮੰਜਾੜਾ ਤੜਕੇ ਨੂੰ ਮਰਿਆ ਪਿਆ ਚੱਕੋਂਗੇ ਆ ਉੱਤ ਇੰਨੀ ਉੱਤੋਂ ਖੜੇ ਇਹ ਲੋਕ ਪੀਂਦੇ ਆ ਬਾਈ ਪਾਣੀ ਇਹ ਦੇ ਕੋਲ ਖੜਾ ਵੀ ਨਹੀਂ ਜਾਂਦਾ ਯਾਰ ਸੋ ਪੰਜਾਬ ਦੇ ਲੋਕੋ ਲਾਂਬੰਦੀ ਕਰਨੀ ਤੁਹਾਡੇ ਪਿੰਡਾਂ ਚ ਆਵਾਂਗੇ ਸਾਡਾ ਸਫ਼ਰ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਠੀਕ ਆ ਲੋਕਾਂ ਨੇ ਫਤਵਾ ਨਹੀਂ ਦਿੱਤਾ ਪਰ ਅੰਦਰ ਦਰਦ ਆ ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ ਪੰਜਾਬ ਲਈ ਜਿਨ੍ਹਾਂ ਜਰ ਸਾਹ ਧੜਕਦੇ ਆ ਜ਼ਿੰਦਗੀ ਚੱਲਦੀ ਆ ਰਗਾਂ ਚ ਖੂਨ ਦੌੜਦਾ ਉਹਨਾਂ ਲਈ ਪੰਜਾਬ ਉਹਨਾਂ ਚਿਰ ਪੰਜਾਬ ਲਈ ਲੜਦੇ ਰਹਿਵਾਂਗੇ ਫੇਰ ਸਟਾਰਟ ਆ ਫੇਰ ਤਿਆਰ ਆ ਮੈਦਾਨ ਦੇ ਜੰਗ ਦੇ ਮੈਦਾਨ ਦੇ ਵਿੱਚ ਲੜਨ ਲਈ ਸਰਕਾਰ ਨੂੰ ਪੀਲਾ ਚੇਤਾਵਨੀ ਹੈ ਸੰਘਰਸ਼ ਦੀ ਕਿ ਜੇ ਨਾ ਰੋਕਿਆ ਹੁਣ ਇੱਕ ਪਾਸਾ ਕਰਕੇ ਹਟਾਂਗੇ ਚਾਹੇ ਸਾਨੂੰ ਚੱਕ ਕੇ ਜੇਲਾ ਚ ਬੰਦ ਕਰ ਦਿਓ ਪਰਚੇ ਦੇ ਦਿਓ ਸਿਰ ਪਾੜਨ ਦੇ ਸਿਰ ਪਾੜ ਦਿਓ ਜੋ ਮਰਜੀ ਧਰਾਮਾਂ ਲਾ ਦਿਓ ਤੇ ਚਾਹੇ ਅਸੀਂ 15 ਸਤੰਬਰ ਨੂੰ ਅਸੀਂ ਇਹ ਹੁਣ ਪੰਥ ਕਰਾਂਗੇ ਬੁੱਢਾ ਤੇ ਰਿਆ ਜੋ ਮਰਜੀ ਹੋ ਜੇ ਉਧ ਦੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਕਿਸਾਨ ਜਿੱਥੇ ਮੈਂ ਤੁਹਾਨੂੰ ਅਪੀਲ ਕਰਦਾ ਫਸਲਾਂ ਮਾਵਜਾ ਨੂੰ ਪਿੱਟਦੇ ਫਿਰਦੇ ਰੋਣੇ ਫਿਰਦੇ ਬਾੜਾਂ ਦੇ ਡਾਂਗਾਂ ਗੋਲੀਆਂ ਖਾਈ ਜਾਂਦੇ ਉਹ ਜੇ ਸਾਡੀਆਂ ਨਸਲਾਂਾਂ ਬਚੀਆਂ ਆਹ ਜਹਰਾਂ ਦੇ ਦੇ ਕੇ ਮਾਰਤਾ ਕਿਹੜੀਆਂ ਫਸਲਾਂ ਕਿਹੜੇ ਮਾਵਜੇ ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਸੋਨ ਨੂੰ ਪੀ ਲਾ ਅਸਲ ਮੁੱਦੇ ਇਹ ਵੀ ਲੜਨ ਵਾਲੇ ਹੈਗੇ ਆ ਇਕੱਲੇ ਉੱਥੇ ਨਾ ਧਿਆਨ ਆਪਣਾ ਕੇਂਦਰਿਤ ਕਰੋ ਸਾਰਿਆਂ ਨੂੰ ਅਪੀਲ ਹੈ ਹੁਣ ਮੈਂ ਵਿਰੋਧੀ ਧਿਰਾਂ ਵੀ ਦੇਖਦਾ ਵਿਰੋਧੀ ਧਿਰਾਂ ਹਮੇਸ਼ਾ ਸਿਆਸਤ ਹੀ ਕਰਦੀਆਂ ਸਾਡੇ ਨਾਲ ਖੜ ਕੇ ਮੈਂ ਕਹਿੰਨਾ ਇਹ ਮਨੁੱਖਤਾ ਦੀ ਭਲਾਈ ਦੀ ਗੱਲ ਹੈ ਕੋਈ ਧੜੇਵਾਜ਼ੀਆਂ ਦੀ ਗੱਲ ਨਹੀਂ ਹੈ ਕੋਈ ਪਾਰਟੀਆਂ ਸਿਆਸੀ ਤਰ੍ਹਾਂ ਦੀ ਗੱਲ ਨਹੀਂ ਹੈ ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ ਪਹਿਲ ਕਦਮੀ ਕਰਨੀ ਚਾਹੀਦੀ ਹੈ 15 ਸਤੰਬਰ ਦੇ 15 ਅਗਸਤ ਦੋ ਤਰੀਕਾਂ ਯਾਦ ਰੱਖਿਓ ਦੋ ਤਰੀਕਾਂ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਕੋਈ ਕੋ ਟਿਪਰ ਹੈ ਟਰੈਕਟਰ ਹੈ ਟਰਾਲੀ ਹੈ ਗੱਡੀ ਆ ਜਿਹੜਾ ਮਰਜੀ ਸਾਧਨਾ ਤੁਹਾਡੇ ਕੋਲੇ ਲੈ ਕੇ ਇਧਰ ਨੂੰ ਚਾਲੇ ਪਾਜੋ ਜਿਸ ਵੀ ਨਾਲ ਲੈ ਕੇ ਦੁਨ ਚਾਲੇ ਪਾਜੋ 15 ਸਤੰਬਰ ਨੂੰ ਬੰਨ ਮਾਰਨ ਜਾ ਰਹੇ ਹਾਂ ਬੁੱਡੇ ਦਰਿਆ ਦੇ ਵਿੱਚ ਹੁਣੇ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਦੀ ਹੱਤ ਟੱਪ ਗਿਆ ਹੁਣੇ ਬਰਦਾਸ਼ਤ ਨਹੀਂ ਕਰਾਂਗੇ ਹੁਣ ਹਰ ਹਾਲ ਦੇ ਵਿੱਚ ਇੱਕ ਬੂੰਦ ਪਾਣੀ ਦੁਨੀਆ ਦਾ ਕਾਨੂੰਨ ਕਹਿੰਦਾ ਹੈ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ ਪੀਣ ਵਾਲੇ ਪਾਣੀ ਚ ਸਾਫ ਪਾਣੀ ਚ ਕਿਸੇ ਵੀ ਕੈਮੀਕਲ ਦੀ ਜ਼ਹਿਰ ਦੀ ਪਾਣੀ ਉਹ ਇੱਥੇ ਲੱਖਾਂ ਨਹੀਂ ਉਹ ਕੋਈ ਕੁਆਂਟ ਲੀਟਰ ਰੋਜ਼ ਪਏ ਜਾਂਦੇ ਆ ਓਏ ਕੋਈ ਸੁਣਵਾਈ ਨਹੀਂ ਇਸ ਕਰਕੇ ਯਾਦ ਰੱਖਿਓ ਮਿਲਦੇ ਆ 15 ਅਗਸਤ ਤੇ 15 ਸਤੰਬਰ ਨੂੰ ਉਦੋਂ ਪਹਿਲਾਂ ਵੀ ਤਿਆਰੀ ਕਰਨ ਲਈ ਮਿਲਾਂਗੇ ਬਸਤ ਬਸ ਸਾਥ ਦਿਓ ਜਿਹੜੇ ਧੰਨਵਾਦ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਾਂਗੇ ਉਹ ਆਰ ਜੀ ਖਾਲਸਾ ਵਾਹਿਗੁਰੂ ਜੀ